ਇੱਥੇ ਮਹਿੰਗੇ ਪੁਰਜੇ ਬਣਦੇ ਸੀ, ਕਦੇ ਰੇਲ ਗੱਡੀਆਂ ਦੇ ਬਣਦੇ ਆ, ਕਦੇ ਕਿਸੇ ਦੇ ਬਣਦੇ ਆ, ਪਰ ਸਾਰਾ ਕੰਮ ਰੋਕ ਕੇ ਸਿਰਫ ਕਿਸ਼ਤੀਆਂ ਬਣਾਉਣ ਲਾਤਾ ਇਹਨਾਂ ਸਿੰਘਾਂ ਨੇ।
ਮੀਡੀਆ ਤੇ ਵੀ ਕਾਫੀ ਆ ਰਿਹਾ ਸੀ ਕਿ ਬੇੜੀਆਂ ਨਹੀਂ ਲੱਭ ਰਹੀਆਂ, ਬੇੜੀਆਂ ਨਹੀਂ ਲੱਭ ਰਹੀਆਂ, ਤੇ ਐਵੇਂ ਦਿਮਾਗ 'ਚ ਆਇਆ ਕਿ ਮੈਂ ਕਿਹਾ ਇਹ ਕਿਹੜੀ ਰੌਕਟ ਟੈਕਨੋਲੋਜੀ ਹੈਗੀ ਆ, ਪੰਜਾਬ ਦਾ ਹੀ ਖਾਂਦੇ ਹੈਗੇ ਆ ਤੇ ਇੱਥੇ ਲਾ ਲਈਏ, ਕੋਈ ਗੱਲ ਨਹੀਂ, ਇੱਕ ਹਫ਼ਤਾ ਆਪਾਂ ਕੰਮ ਆਪਣਾ ਰੋਕ ਲੈਂਦੇ ਹੈਗੇ।
ਬਿਜ਼ਨਸਮੈਨ ਦੇ ਲਈ ਇੱਕ ਹਫ਼ਤਾ ਕੰਮ ਰੋਕਣਾ, ਕੰਸਾਈਨਮੈਂਟ ਰੋਕਣੀ ਔਖੀ ਨਹੀਂ ਲੱਗਦੀ? ਦੋਵੇਂ ਭਰਾਵਾਂ ਨੇ ਫਿਰ ਕਿੱਦਾਂ ਡਿਸਕਸ ਕੀਤਾ?
ਕੋਈ ਨਹੀਂ, ਇੱਥੇ ਐਦਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਵਾ। ਕੋਵਿਡ ਦੇ ਵਿੱਚ ਵੀ ਤਾਂ ਹੌਸਲਾ ਕੀਤਾ ਹੀ ਸੀਗਾ, ਬੰਦ ਕਰਕੇ ਬੈਠੇ ਸੀਗੇ।
ਅੱਛਾ।
ਕਿ ਅਸੀਂ ਇਹਦੀ ਪੂਰੀ ਟੈਕਨੋਲੋਜੀ ਸ਼ੇਅਰ ਕਰ ਦਿੱਤੀ ਹੈ, ਜੋ ਜਿੰਨਾ ਕੁ ਮਨ ਦੇ ਵਿੱਚ ਹੈਗਾ। ਚਲੋ ਟੈਕਨੋਲੋਜੀ ਆਪਦੀ ਕਦੀ ਵੀ ਨਹੀਂ ਹੁੰਦੀ, ਕੋਈ ਆਈਡੀਆ ਜਿਹੜਾ ਹੁੰਦਾ ਨਾ ਰੱਬੀ ਹੁੰਦਾ ਵਾ ਤੇ ਵੰਡ ਹੀ ਲੈਣਾ ਚਾਹੀਦਾ। ਇਹਦੇ ਯਾਨੀ ਕਿ ਪੰਦਰਾਂ ਕੁ ਟਨ ਮਟੀਰੀਅਲ ਲਿਜਾ ਸਕਦੇ ਆ, ਯਾਨੀ ਕਿ ਪੰਦਰਾਂ ਸੌ ਕਿਲੋ ਸਮਝ ਲਓ ਕਿ ਜੇ ਪਝੱਤਰ ਕਿਲੋ ਦਾ ਬੋਰਾ ਹੋਵੇ ਤੇ ਦੋ ਸੌ ਬੋਰਾ ਮਿੱਟੀ ਦਾ ਵੀ ਲੱਦ ਕੇ ਲਿਜਾ ਸਕਦੇ ਜੇ ਬੰਨ ਤੇ ਸੁੱਟਣਾ ਵਾ।